ਸਿਰ ਦੇ ਵਿੱਚ ਸਿੱਕਰੀ ਲੋੜੋਂ ਵੱਧ ਹੋ ਜਾਂਦੀ ਹੈ, ਪੇਪੜੀਆਂ ਬਣ ਜਾਂਦੀਆਂ। ਜਿਹੜੇ ਗੁਰਸਿੱਖ ਵੀਰ ਨੇ ਜਾਂ ਮੁੰਡੇ ਜਿਹੜੇ ਦਾੜ੍ਹੀ ਰੱਖਦੇ ਆ ਜਾਂ ਜੇ ਕੋਈ ਕੱਟਦਾ ਵੀ ਆ ਮੇਰੇ ਵਾਂਗੂ, ਤਾਂ ਇੱਥੇ ਕਾਲਰਾਂ ਤੇ ਨਾ ਸਿੱਕਰੀ ਆਮ ਦਿਸਣ ਲੱਗ ਪੈਂਦੀ ਹੈ। ਇਵੇਂ ਔਰਤਾਂ ਦੀ ਪ੍ਰੋਬਲਮ ਆ, ਕੰਨਾਂ ਤੇ ਤੇ ਉਹਨਾਂ ਦੇ ਮੋਢਿਆਂ ਤੇ, ਸੂਟ ਤੇ ਉਵੇਂ ਸਿੱਕਰੀ ਜਿਹੜੀ ਡਿੱਗਦੀ ਆ। ਕਈਆਂ ਦੇ ਸਿਰ 'ਚ ਪੇਪੜੀਆਂ ਬਣ ਜਾਂਦੀਆਂ ਸਿੱਕਰੀ ਦੇ ਨਾਲ। ਇਹਦੀ ਇਹਦਾ ਕਾਰਨ ਕੀ ਆ ਔਰ ਇਹਦਾ ਹੱਲ ਕੀ ਆ?
ਇਹਦਾ ਕਾਰਨ ਹੈ ਲੀਵਰ ਦੀ ਪ੍ਰੋਬਲਮ। ਜਦੋਂ ਤੱਕ ਤੁਹਾਡਾ ਲੀਵਰ ਤੰਦਰੁਸਤ ਹੈ, ਤੁਹਾਡੇ ਸਰੀਰ ਦੇ ਕਿਸੇ ਹਿੱਸੇ 'ਚ ਜੰਗ ਨਹੀਂ ਲੱਗ ਸਕਦੀ। ਇਹ ਪੇਪੜੀ ਨਹੀਂ, ਇਹ ਜੰਗ ਹੈ। ਇਹ ਡੈਂਡਰਫ ਨਹੀਂ, ਇਹ ਜੰਗ ਹੈ। ਇਹਨੂੰ ਖਤਮ ਕਰਨ ਵਾਸਤੇ ਸਭ ਤੋਂ ਵਧੀਆ ਇੱਕੋ ਆਉਂਦਾ ਕਪੂਰ ਭੀਮਸੈਨੀ।
ਹੂੰ
ਭੀਮਸੈਨੀ ਕਪੂਰ ਲੈ ਲਓ ਦਸ ਗ੍ਰਾਮ, ਉਹਦੇ 'ਚ ਪਾਓ ਨਾਰੀਅਲ ਤੇਲ ਸੌ ਗ੍ਰਾਮ, ਤਿਆਰ ਕਰ ਲਓ ਉਹਨੂੰ। ਉਹ ਤੇਲ ਕੌਲੀ ਭਰ ਕੇ ਸਿਰ 'ਚ ਪਾਉਣਾ, ਉਹੀ ਕੰਜੂਸੀ ਨਹੀਂ ਕਰਨੀ ਵੀ ਮਾੜਾ ਜਿਹਾ ਲਾ ਕੇ, ਕੌਲੀ ਭਰ ਕੇ ਪਾਓ ਤੇ ਉਹਨੂੰ ਰਗੜੋ ਚੰਗੀ ਤਰ੍ਹਾਂ, ਅੰਦਰ ਤੱਕ ਉਹ ਜਾਵੇ, ਦਾੜ੍ਹੀ 'ਚ ਰਗੜੋ ਪੂਰਾ। ਤੇ ਉਦੋਂ ਬਾਅਦ ਤੁਸੀਂ ਦੇਖੋਗੇ ਦੋ ਤਿੰਨ ਦਿਨ ਡੈਂਪਰ ਡੈਂਡਰਫ ਨਹੀਂ ਆਇਆ, ਫੇਰ ਆ ਗਿਆ, ਫੇਰ ਰਗੜੋ, ਫੇਰ ਤਿੰਨ ਚਾਰ ਦਿਨ ਦੀ ਜਗ੍ਹਾ ਪੰਜ ਦਿਨ ਨਹੀਂ ਆਉਂਦਾ, ਫੇਰ ਰਗੜੋ। ਇਹ ਹੌਲੀ ਹੌਲੀ ਦੂਰ ਹੋ ਜਾਂ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਡੈਂਡਰਫ ਆਉਣਾ ਆਪੇ ਹੀ ਬੰਦ ਹੋ ਗਿਆ, ਉਦੋਂ ਬਾਅਦ ਸਿਰ ਦੇ ਵਿੱਚ ਤੇਲ ਨਾਰਮਲ ਨਾਰੀਅਲ ਤੇਲ ਰੋਜ਼ ਲਾਉਣਾ ਬਹੁਤ ਜ਼ਰੂਰੀ ਹੈ। ਖਾਸ ਕਰ ਜਿੱਦਣ ਤੁਸੀਂ ਸਿਰ ਨਹਾਉਣਾ, ਉਦਣ ਤਾਂ ਇੱਕ ਦਿਨ ਪਹਿਲਾਂ ਰਾਤ ਨੂੰ ਜ਼ਰੂਰ ਝੱਸ ਕੇ ਸਿਰ 'ਚ, ਦਾੜ੍ਹੀ 'ਚ ਚੰਗੀ ਤਰ੍ਹਾਂ ਲਾਓ। ਮੈਂ ਕਹਿੰਦਾ ਡੈਂਡਰਫ ਨੇੜੇ ਤੇੜੇ ਵੀ ਨਹੀਂ ਰਹੂਗਾ।